ਸ਼ੁਕਰੀਆ, thank you Sandeep.
ਮਿਹਰਬਾਨੀ।
ਤੇ ਮੈਂ ਵੈਸੇ ਸਮਝਦਾ ਕਿ ਅਸੀਂ ਪਾਤਰ ਸਾਹਿਬ ਜਿਨ੍ਹਾਂ ਨੇ ਨੇੜਿਓਂ ਦੇਖਿਆ, ਜਾਣਦੇ ਨੇ, ਉਹਨਾਂ ਦਾ ਉਦਾਸ ਹੋਣਾ ਤਾਂ ਕੁਦਰਤੀ ਹੈ, ਪਰ ਪਾਤਰ ਸਾਹਿਬ ਦਾ ਅਸੀਂ ਸ਼ੋਕ ਨਹੀਂ ਮਨਾ ਰਹੇ, ਅਸੀਂ ਉਹਨਾਂ ਦੀ ਲਾਈਫ ਨੂੰ ਸੈਲੀਬ੍ਰੇਟ ਕਰ ਰਹੇ ਹਾਂ।
ਇਹ ਜਿਹੜਾ ਰੀਜਨਲ ਕੌਂਸਲਰ ਹੈ ਨਾ ਜਿਹੜਾ ਗੁਰਪ੍ਰਤਾਪ ਤੂਰ, ਇਹ ਉਹਦੇ ਪਿੰਡ ਦਾ ਆ ਪੱਤੜਾਂ ਦਾ।
ਹਾਂਜੀ।
ਉਹਦਾ ਕਾਰਨ ਇਹ ਹੈ ਕਿ
ਹਾਂਜੀ।
ਗੁਆਂਢੀ ਸਾਹਿਬ ਤੋਂ ਬਾਅਦ ਉਹ ਇੱਕ ਮਿੰਟ ਬੁਲਾ ਦੇ, ਫਿਰ ਉਹਨੇ ਜਾਣਾ।
ਜਿਹੋ ਜਿਹੀ ਲਾਈਫ ਪਾਤਰ ਸਾਹਿਬ ਨੂੰ ਮਿਲੀ, ਜਿਸ
ਰੀਜਨਲ ਕੌਂਸਲਰ ਨੇ ਜੀ ਗੁਰਪ੍ਰੀਤ ਸਿੰਘ
ਗੁਰਪ੍ਰੀਤ ਸਿੰਘ ਤੂਰ, ਆਪਣੇ
ਤਰੀਕੇ ਨਾਲ ਉਹਨਾਂ ਨੇ ਲਾਈਫ ਆਪਣੀ
ਤੂਰ, ਠੀਕ ਹੈ।
ਤੁਹਾਡੀ ਵਾਰਡ,
ਜਿਊਣੀ
ਅਹ,
ਗੁਰਪ੍ਰਤਾਪ ਸਿੰਘ ਤੂਰ।
ਤੇ ਜਿਸ ਤਰੀਕੇ ਨਾਲ ਉਹ ਗਏ,
ਹਾਂ,
ਗੁਰਪ੍ਰਤਾਪ ਸਿੰਘ ਤੂਰ, ਇਹ ਕਿਹੜੇ ਵਾਰਡ ਦੇ ਨੇ?
ਇੰਨੀ ਸ਼ਾਨੋ ਸ਼ੌਕਤ
ਵਾਰਡ ਨਾਈਨ ਟੈਨ ਦੇ ਤੁਹਾਡੇ ਦੇ ਰੀਜਨਲ
ਨਾਈਨ ਹੰਡਰਡ, ਓਕੇ,
ਔਰ ਇੰਨੀ
ਕੌਂਸਲਰ
ਠੀਕ ਹੈ, ਮੈਂ ਲਿਖ ਲੈਂਦੀ।
ਸ਼ਾਨਦਾਰ ਜ਼ਿੰਦਗੀ, ਇੰਨੀ
ਗੁਰਪ੍ਰਤਾਪ ਸਿੰਘ ਤੂਰ,
ਠੀਕ ਹੈ ਜੀ,
ਭਰਪੂਰ ਜ਼ਿੰਦਗੀ,
ਉਹਨਾਂ ਦੇ ਪਿੰਡ ਦੇ ਨੇ ਪੱਤੜਾਂ।
ਠੀਕ ਹੈ।
ਇਹ ਬਹੁਤ ਕਿਸੇ ਵਿਰਲੇ ਟਾਵੇਂ ਦੇ ਹਿੱਸੇ ਆਉਂਦੀ। ਤੇ ਜਦੋਂ ਅਸੀਂ ਹੁਣ ਗੱਲ ਕਰ ਰਹੇ ਹਾਂ ਤਾਂ ਅਸੀਂ ਦੋ ਇਹਦੇ ਹਿੱਸੇ ਨੇ। ਇੱਕ ਤੇ ਅਸੀਂ ਆਪਣੀਆਂ ਯਾਦਾਂ ਸ਼ੇਅਰ ਕਰਦੇ ਹਾਂ, ਜਿਹੜੀ ਸਾਡੀ ਜਿਨ੍ਹਾਂ ਦਾ ਵੀ ਕੋਈ ਵਾਹ ਰਿਹਾ, ਥੋੜ੍ਹਾ ਰਿਹਾ, ਜ਼ਿਆਦਾ ਰਿਹਾ, ਤੇ ਕਿਸੇ ਕੋਈ ਇੱਕ ਵਾਰ ਵੀ ਮਿਲਿਆ ਉਹ ਵੀ ਯਾਦ ਕਰਦਾ, ਕੋਈ ਰੋਜ਼ ਮਿਲਦਾ ਸੀ ਉਹ ਵੀ, ਉਹਦੀਆਂ ਵੀ ਯਾਦਾਂ ਨੇ। ਦੂਸਰਾ ਮੈਂ ਸਮਝਦਾ ਕਿ ਜ਼ਿਆਦਾ ਇੰਪੋਰਟੈਂਟ ਹੈ ਕਿ ਅਸੀਂ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਜਿਹੜੇ ਜਾਣ ਦੀ ਘਟਨਾ ਹੈ ਉਹ ਤੋਂ ਸਾਡੇ 'ਤੇ ਅਸਰ ਕੀ ਪਿਆ, ਅਸੀਂ ਕੀ ਸਿੱਖ ਕੀ ਸਕਦੇ ਹਾਂ, ਕੀ ਇੰਸਪੀਰੇਸ਼ਨ ਅਸੀਂ ਲੈ ਸਕਦੇ ਹਾਂ। ਮੇਰਾ ਖਿਆਲ ਹੈ ਜੇ ਉਹ ਉਹਦੀ ਗੱਲ ਨਾ ਕਰੀਏ ਤੇ ਇਕੱਲਾ ਮੈਮਰੀਜ਼, ਯਾਦਾਂ ਯਾਦ ਕਰਨੀਆਂ ਕੋਈ ਬਹੁਤਾ ਪਰਪਸ ਸਰਵ ਨਹੀਂ ਕਰਦੀਆਂ, ਕਿਉਂਕਿ ਕਿਸੇ ਦੇ ਸਾਡੇ ਕਹਿਣ ਨਾਲ ਪਾਤਰ ਸਾਹਿਬ ਨੇ ਹੁਣ ਹੋਰ ਵੱਡੇ ਨਹੀਂ ਹੋਣਾ। ਉਹ ਜਿੱਥੇ ਪਹੁੰਚ ਗਏ, ਜਿਹੜਾ ਮੁਕਾਮ ਉਹਨਾਂ ਨੂੰ ਮਿਲਿਆ, ਉਹ ਪੰਜਾਬੀ ਸਾਹਿਤ ਦੀ ਦੁਨੀਆ 'ਚ ਬਹੁਤ ਥੋੜ੍ਹੇ ਲੋਕਾਂ, ਬਲਕਿ ਮੈਂ ਇਹ ਕਹੂੰਗਾ ਕਿ ਜਿਹੜੀ ਸਾਡੀ ਮਾਡਰਨ ਪੋਇਟਰੀ ਆ, ਮੈਂ ਗੁਰੂ ਕਵੀਆਂ ਦੀ, ਸੂਫੀਆਂ ਦੀ ਗੱਲ ਨਹੀਂ ਕਰ ਰਿਹਾ, ਜਿਹੜੀ ਸਾਡੀ ਮਾਡਰਨ ਪੋਇਟਰੀ ਹੈ ਇਹਦੇ 'ਚੋਂ ਕੋਈ ਵੀ ਹੋਰ ਪੋਇਟ ਨਹੀਂ ਹੈ। ਸਾਡੇ ਵੱਡੇ ਪੋਇਟ ਹੈਗੇ ਨੇ ਬਹੁਤ, ਕਿ ਜਿਹਨੂੰ ਆਪਣੇ ਜਿਉਂਦੇ ਜੀ ਅਤੇ ਆਪਣੇ ਜਾਣ ਤੋਂ ਬਾਅਦ ਇੰਨੀ ਲੋਕਪ੍ਰਿਯਤਾ ਅਤੇ ਇੰਨੀ ਪ੍ਰਸਿੱਧੀ ਮਿਲੀ ਹੋਵੇ। ਸਾਡੇ ਕੋਲ ਵੱਡੇ ਨਾਂ ਨੇ, ਭਾਈ ਵੀਰ ਸਿੰਘ ਹੈ, ਪ੍ਰੋਫੈਸਰ ਪੂਰਨ ਸਿੰਘ ਹੈ, ਮੋਹਨ ਸਿੰਘ ਨੇ, ਅੰਮ੍ਰਿਤਾ ਪ੍ਰੀਤਮ ਹੈ, ਸ਼ਿਵ ਕੁਮਾਰ ਬਹੁਤ ਪਾਪੂਲਰ ਸ਼ਾਇਰ ਨੇ ਅਤੇ ਪਾਸ਼ ਦਾ ਬਹੁਤ ਨਾਂ ਹੈ। ਪਰ ਜਿੰਨੀ ਜੋ ਮਾਣ ਸਨਮਾਨ ਆਪਣੇ ਜਿਉਂਦੇ ਜੀ ਅਤੇ ਜਾਣ ਤੋਂ ਬਾਅਦ ਸੁਰਜੀਤ ਪਾਤਰ ਉਹਨਾਂ ਨੂੰ ਮਿਲਿਆ, ਕੋਈ ਵੀ ਐਗਜ਼ਾਮਪਲ ਸਾਡੇ ਕੋਲ ਸਾਡੀ ਮਾਡਰਨ ਪੋਇਟਰੀ 'ਚ ਨਹੀਂ ਹੈ। ਸੋ ਇਹ ਕੋਈ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ ਇੱਕ ਕਿਸਮ ਦੀ। ਸਾਡੀ ਪੋਇਟਰੀ ਦੇਖੋ ਨਾ ਰੇਂਜ ਕਿੱਥੋਂ ਤੱਕ ਹੈ। ਮੈਂ ਦੋ ਦੋ ਘਟਨਾਵਾਂ ਸੁਣਾਉਂਦਾ ਤੁਹਾਨੂੰ। ਮੇਰਾ ਇੱਕ ਫਰੈਂਡ ਹੈ ਜਸਵੀਰ ਮਾਨ, ਬੜਾ ਨਾਮੀ ਨੋਵਲਿਸਟ ਹੈ। ਉਹ Punjab ਦੇ ਰਿਮੋਟ ਏਰੀਆ 'ਚ, ਹਿਮਾਚਲ ਦੇ ਨਾਲ ਲੱਗਦਾ, ਉਹਦਾ ਹਿਮਾਚਲ ਦੇ ਬਾਰਡਰ ਨਾਲ ਲੱਗਦਾ ਪਿੰਡ ਹੈ। ਅਤੇ ਪਾਤਰ ਉਹਨਾਂ ਦੀ ਡੈਥ ਤੋਂ ਤੀਜੇ ਤੀਜੇ ਚੌਥੇ ਦਿਨ ਮੇਰੀ ਉਹਨਾਂ ਨਾਲ ਗੱਲ ਹੋ ਰਹੀ, ਤੇ ਉਹ ਕਹਿ ਰਹੇ ਸੀ ਮੈਂ ਜਾ ਰਿਹਾ ਸੀ ਨਾਲ ਵਾਲਾ ਜਿਹੜਾ ਕਸਬਾ ਹੈ, ਤੇ ਕਹਿੰਦਾ ਮੈਨੂੰ ਚਾਰ ਪੰਜ ਬੰਦੇ ਸਾਡੇ ਪਿੰਡ ਦੇ ਆਲੇ ਦੁਆਲੇ ਦੇ ਮਿਲੇ, ਉਹਨੂੰ ਜਾਣਦੇ ਨੇ ਕਿ ਇਹ ਰਾਈਟਰ ਹੈ। ਤੇ ਮੈਨੂੰ ਕਹਿੰਦੇ ਵੀ ਉਹਨਾਂ ਨੇ ਪਾਤਰ ਬਾਰੇ ਗੱਲਾਂ ਕੀਤੀਆਂ ਉਹਨਾਂ ਨਾਲ। ਕਈਆਂ ਨੇ ਤਾਂ ਕਿਹਾ ਕਿ ਤੂੰ ਤਾਂ ਕੱਲ੍ਹ ਸ਼ਾਇਦ ਗਿਆ ਹੋਣਾ ਤੂੰ ਉੱਥੇ ਲੁਧਿਆਣੇ, ਕਈਆਂ ਨੇ ਕੁਛ ਆਪੋ ਆਪਣੇ ਤਰੀਕੇ ਨਾਲ। ਤੇ ਉਹ ਕਹਿੰਦਾ ਮੈਨੂੰ ਹੈਰਾਨੀ ਇਸ ਗੱਲ 'ਤੇ ਹੋ ਰਹੀ ਸੀ ਵੀ ਉਹ ਜਿਹੜੇ ਬੰਦੇ ਸੀ ਪਿੰਡ ਦੇ ਮੇਰੇ, ਕੋਈ ਉਹ ਪੜ੍ਹੇ ਲਿਖੇ ਬੰਦੇ ਨਹੀਂ, ਉਹ ਕੋਈ ਪੋਇਟਰੀ ਪੜ੍ਹਨ ਵਾਲੇ ਨਹੀਂ, ਕੋਈ ਕਿਤਾਬਾਂ ਪੜ੍ਹਨ ਵਾਲੇ ਨਹੀਂ, ਉਹਨਾਂ ਨੂੰ ਵੀ ਪਾਤਰ ਹੋਰਾਂ ਬਾਰੇ ਪਤਾ ਸੀ। ਤੇ ਦੂਜੇ ਪਾਸੇ ਮੇਰੀ ਅਮਰਜੀਤ ਗਰੇਵਾਲ ਹੋਰਾਂ ਨਾਲ ਅੱਜ ਸਵੇਰੇ ਗੱਲ ਹੋ ਰਹੀ ਸੀ, ਤੇ ਉਹ ਕਹਿੰਦੇ ਜਦੋਂ ਸਾਹਿਤ ਅਕੈਡਮੀ ਦਾ ਦਿੱਲੀ ਫੰਕਸ਼ਨ ਹੋਇਆ, ਉਹਨਾਂ ਨੇ ਮੈਨੂੰ ਦੋ ਘਟਨਾਵਾਂ ਸੁਣਾਈਆਂ। ਕਹਿੰਦੇ ਪਹਿਲੇ ਤੇ ਸਾਡੀ Punjab ਵਿਧਾਨ ਸਭਾ ਦਾ ਜਿਹੜਾ ਸਪੀਕਰ ਨੇ ਆਪਣੇ ਸੰਧਵਾਂ, ਉਹਨਾਂ ਦੀ ਕੋਈ ਉੱਥੇ ਅਸੈਂਬਲੀ 'ਚ ਮੀਟਿੰਗ ਸੀ, ਤੇ ਤੇ ਮੀਟਿੰਗ ਅਜੇ ਸਾਡੀ ਚੱਲ ਹੀ ਰਹੀ ਸੀ, ਤੇ ਉਹ ਕਹਿੰਦੇ ਸਪੀਕਰ ਕਹਿੰਦੇ ਪਾਤਰ ਤੁਸੀਂ ਪਹਿਲਾਂ ਇੱਕ ਵਾਰ ਜਰਾ ਬਾਹਰ ਚੱਲ ਜਾਓ। ਕਹਿੰਦੇ ਸਾਨੂੰ ਲੱਗਿਆ ਵੀ ਇਹ ਬਾਹਰ ਹੁਣ ਕਿਉਂ ਭੇਜ ਰਹੇ ਨੇ ਮੀਟਿੰਗ। ਉਹ ਕਹਿੰਦੇ ਮੈਂ ਇਸ ਕਰਕੇ ਸਾਡਾ ਸਾਰਾ ਜਿਹੜਾ ਸਟਾਫ ਹੈ ਉਹ ਬਾਹਰ ਖੜ੍ਹਾ ਤੁਹਾਡੀ ਵੇਟ ਕਰ ਰਿਹਾ, ਤੁਹਾਡੇ ਨਾਲ ਫੋਟੋ ਫੋਟੋ ਖਿਚਵਾਉਣੀ ਚਾਹੁੰਦਾ। Punjab ਸੈਕਟਰੀਏਟ ਦਾ ਜਿਹੜਾ ਉਹਨਾਂ ਦਾ ਅਸੈਂਬਲੀ ਦਾ ਸਟਾਫ ਹੈ ਉਹ ਫੋਟੋ ਖਿਚਵਾਉਣ ਲਈ ਬਾਹਰ ਖੜ੍ਹਾ। ਤੇ ਦੂਜੀ ਕਹਿੰਦੇ ਜਦੋਂ ਪਾਤਰ ਅਮਰਜੀਤ ਗਰੇਵਾਲ ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਦਿੱਲੀ ਸਾਹਿਤ ਅਕੈਡਮੀ ਦਾ ਫੰਕਸ਼ਨ ਸੀ ਤੇ ਉੱਥੇ ਸਾਰੀਆਂ ਲੈਂਗੁਏਜਸ ਦੇ ਆਏ ਹੋਏ ਸੀ ਰਾਈਟਰ, ਪੋਇਟ, ਤੇ ਉੱਥੇ ਵੀ ਪਾਤਰ ਹੋਰਾਂ ਨੂੰ ਫੋਟੋਆਂ ਖਿਚਵਾਉਣ ਤੋਂ ਵਿਹਲ ਨਹੀਂ ਸੀ ਮਿਲਦੇ। ਲਗਾਤਾਰ ਅਲੱਗ-ਅਲੱਗ ਲੈਂਗੁਏਜਸ ਦੇ ਜਿਹੜੇ ਲੋਕ ਸੀਗੇ ਉਹ ਸੁਰਜੀਤ ਪਾਤਰ ਹੋਰਾਂ ਨਾਲ ਲਗਾਤਾਰ ਫੋਟੋਆਂ ਖਿਚਵਾ ਰਹੇ। ਸੋ ਇਸ ਤਰ੍ਹਾਂ ਦੀ ਜਿਹੜੀ ਰੈਕਗਨੀਸ਼ਨ ਤੇ ਇਹੋ ਜਿਹੀ ਪਿਆਰ ਇਹ ਬਹੁਤ ਥੋੜ੍ਹੇ ਲੋਕਾਂ ਦੇ ਹਿੱਸੇ ਹੈ। ਅੰਮ੍ਰਿਤਾ ਪ੍ਰੀਤਮ ਅਸੀਂ ਮੰਨਦੇ ਹਾਂ ਕਿ ਉਹਨਾਂ ਨੇ ਨੈਸ਼ਨਲ ਲੈਵਲ 'ਤੇ ਬੜਾ ਵੱਡਾ ਨਾਮ ਪੰਜਾਬੀ ਲੇਖਕਾਂ 'ਚੋਂ ਕਮਾਇਆ, ਪਰ ਸੁਰਜੀਤ ਪਾਤਰ ਉਹਨਾਂ ਦਾ ਕੋਈ ਮੁਕਾਬਲਾ ਨਹੀਂ। ਅਤੇ ਮੇਰੀ ਉਹਨਾਂ ਨਾਲ ਜਿਹੜੀ ਸਾਡੀ ਜਨਰੇਸ਼ਨ ਹੈ, ਕਿਉਂਕਿ ਸਾਡੀ ਜਨਰੇਸ਼ਨ ਦੀ ਹੈ ਕਿ ਮੈਂ ਜਦੋਂ ਕਾਲਜ ਪੜ੍ਹਦਾ ਸੀ ਉਦੋਂ ਪਾਤਰ ਹੋਰਾਂ ਦੀ ਜਿਹੜੀ ਗਜ਼ਲ ਹੈ ਕਿ ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਪਹਿਲੀ ਵਾਕਫੀ ਤਾਂ ਇਹਦੇ ਨਾਲ ਹੋਈ।
ਸੁਰਜੀਤ ਭੈਣ ਜੀ ਕਹਿੰਦੇ ਮੈਂ ਨਹੀਂ ਬੋਲਣਾ। ਹੂੰ ਡਿਲੀਟ ਕਰ ਦਿਓ। ਮੈਂ ਚਾਹੁੰਦਾ ਸੀਗਾ ਵੀ ਜਦੋਂ ਤੁਸੀਂ ਬੋਲਦੇ ਹੋਵੋ, ਕੁਝ ਸੈਕਿੰਡ ਲਈ ਨਾ ਸ਼ੀਸ਼ੇ ਨੂੰ ਟੇਪ ਲਾ ਲਿਓ ਤਾਂ ਕਿ ਕੋਈ ਹੋਰ ਬੰਦਾ ਨਾ ਖਿੱਚ ਲੇ, ਗਿਰ ਜਾਵੇ।
ਜਿਹੜੇ ਫੈਸਟੀਵਲ, ਯੂਥ ਫੈਸਟੀਵਲ ਸੀ, ਉਹਨਾਂ 'ਚ ਪੋਇਮ ਰਿਸਾਈਟ ਕਰਨਾ, ਪੜ੍ਹਨਾ ਜਾਂ ਗਾਉਣਾ ਜੋ ਕੁਛ ਵੀ ਚੱਲਦਾ ਸੀ।
ਠੀਕ ਹੈ? ਗੱਲ ਕਰਦੇ ਕਰਦੇ ਟਾਈਮ ਲੈ ਲਿਓ ਤੀਹ ਸੈਕਿੰਡ, ਫਟਾਫਟ ਅਸੀਂ ਲਾ ਦਾਂਗੇ।
ਅਤੇ ਬਾਅਦ ਵਿੱਚ ਮੈਂ ਨਾਈਨਟੀ ਏਟ ਲੁਧਿਆਣੇ ਰਿਹਾ ਕੁਛ ਟਾਈਮ। ਅਸੀਂ ਇੱਕ ਮੈਗਜ਼ੀਨ ਉੱਥੇ ਸ਼ੁਰੂ ਕੀਤਾ ਸੀ, ਡਾਕਟਰ ਸਾਹਿਬ ਨੂੰ ਪਤਾ, ਅਤੇ ਅਮਰਜੀਤ ਗਰੇਵਾਲ, ਸਵੀ, ਪਾਤਰ ਸਾਹਿਬ ਵੀ ਉਸ ਪ੍ਰੋਜੈਕਟ ਦਾ ਹਿੱਸਾ ਸੀਗੇ। ਅਤੇ ਉਦੋਂ ਤਕਰੀਬਨ ਹਰ ਰੋਜ਼ ਹੀ ਸ਼ਾਮ ਨੂੰ ਇਕੱਠੇ ਹੋਈਦਾ ਸੀ। ਸੋ ਬਹੁਤ ਨੇੜੇ ਤੋਂ ਪਾਤਰ ਸਾਹਿਬ ਨੂੰ ਜਿੱਦਾਂ ਦੇਖਣ ਦਾ ਮੌਕਾ ਮਿਲਿਆ ਅਤੇ ਬਹੁਤ ਕੁਛ ਜਿਹੜਾ ਜੁੜਿਆ ਹੋਇਆ, ਪਰ ਮੈਂ ਉਹਨਾਂ ਉਸ ਉਸ ਡੀਟੇਲ 'ਚ ਨਹੀਂ ਜਾਂਦਾ ਅਤੇ ਉਹ ਕਿਸੇ ਹੋਰ ਪਲੈਟਫਾਰਮ 'ਤੇ ਬਹੁਤ ਗੱਲਾਂ ਹੋਣੀਆਂ ਨੇ ਅਜੇ। ਪਰ ਜਿਹੜੀ ਗੱਲ ਮੇਰੀ ਹੋ ਰਹੀ ਸੀ ਸਵੀ ਨਾਲ, ਕਿ ਉਹ ਕਹਿੰਦੇ ਮੈਂ ਪਾਤਰ ਨੂੰ ਪੁੱਛਿਆ ਕਿ ਵੀ ਤੁਹਾਨੂੰ ਪੋਇਟਰੀ ਨੇ ਕੀ ਦਿੱਤਾ, ਤੇ ਕਹਿੰਦੇ ਵੀ ਪਾਤਰ ਸਾਹਿਬ ਦਾ ਜਵਾਬ ਸੀ ਕਿ ਮੈਂ ਜੋ ਕੁਛ ਵੀ ਹਾਂ ਅੱਜ, ਜੇ ਇਹਦੇ 'ਚ ਤੁਸੀਂ ਪੋਇਟਰੀ ਕੱਢ ਦਿਓ ਤਾਂ ਕੁਛ ਵੀ ਨਹੀਂ। ਮੈਨੂੰ ਜੋ ਕੁਛ ਵੀ ਦਿੱਤਾ ਪੋਇਟਰੀ ਨੇ ਦਿੱਤਾ, ਚਾਹੇ ਮੇਰੀ ਜੌਬ ਹੈ, ਚਾਹੇ ਮੇਰਾ ਕੋਈ ਪਛਾਣ ਹੈ, ਕੋਈ ਇੱਜ਼ਤ ਮਾਣ ਸਨਮਾਨ, ਜੋ ਕੁਛ ਵੀ ਆਪਾਂ ਗੱਲਾਂ ਕੀਤੀਆਂ ਨੇ, ਸਟੇਟ ਫਿਊਨਰਲ ਉਹਨਾਂ ਦਾ ਹੋਇਆ ਜਾਂ ਹੋਰ ਆਪਾਂ ਇਹੋ ਜਿਹੇ ਜਿਹੜਾ ਫੰਕਸ਼ਨ ਅੱਜ ਆਪਾਂ ਇੱਥੇ ਕਰ ਰਹੇ ਹਾਂ, ਇਹੋ ਜਿਹੇ ਦੁਨੀਆ ਭਰ ਜਿੱਥੇ ਜਿੱਥੇ ਵੀ ਪੰਜਾਬੀ ਰਹਿ ਰਹੇ ਨੇ, ਸੈਂਕੜੇ ਹਜ਼ਾਰਾਂ ਫੰਕਸ਼ਨ ਇਹੋ ਜਿਹੇ ਹੋ ਰਹੇ ਨੇ। ਅਤੇ ਇਹ ਸਾਰਾ ਕੁਛ ਪੋਇਟਰੀ ਦੀ ਦੇਣ ਹੈ। ਪੋਇਟਰੀ ਦੀ ਇਹ ਤਾਕਤ ਦੀ ਵੀ ਇੱਕ ਐਗਜ਼ਾਮਪਲ ਹੈ। ਅਤੇ ਔਰ ਜਿਹੜੀ ਜ਼ਿਆਦਾ ਇੰਪੋਰਟੈਂਟ ਗੱਲ, ਜਿਹੜੀ ਆਖਰੀ ਗੱਲ ਮੈਂ ਕਰਨੀ ਚਾਹੁੰਦਾ ਕਿ ਪੋਇਟਰੀ ਲਿਖ ਤਾਂ ਬਹੁਤ ਲੈਂਦੇ ਨੇ, ਪੋਇਟਰੀ ਲਿਖਣਾ ਆਪਣੇ ਆਪ ਦੇ ਵਿੱਚ ਕੋਈ ਹਰ ਪੋਇਟਰੀ ਲਿਖ ਕੇ ਬੰਦਾ ਪੋਇਟ ਨਹੀਂ ਬਣ ਜਾਂਦਾ, ਜਾਂ ਜੋ ਇੱਕ ਪੋਇਟਰੀ ਦਾ ਪਰਪਜ਼ ਹੈ ਲਾਈਫ ਉਹਦੇ ਮੁਤਾਬਕ ਖਰਾ ਨਹੀਂ ਉਤਰਦਾ। ਅਤੇ ਅਸਲੀ ਗੱਲ ਹੈ ਕਿ ਪੋਇਟਰੀ ਨੂੰ ਤੁਸੀਂ ਜਿਉਣਾ, ਤੁਹਾਡੇ ਤੁਹਾਡੇ ਅੰਦਰੋਂ, ਤੁਹਾਡੇ ਜੀਵਨ ਚੋਂ ਪੋਇਟਰੀ ਚੱਲ ਕੇ। ਪਾਤਰ ਸਾਹਿਬ ਇੱਕ ਤੁਰੇ ਫਿਰਦੇ ਪੋਇਟਰੀ ਸੀਗੇ। ਉਹਨਾਂ ਨੇ ਜਿਹੜਾ ਆਪਣਾ ਨਾ ਸਿਰਫ ਪੋਇਟਰੀ ਲਿਖਦੇ ਸੀ, ਉਹ ਪੋਇਟਰੀ ਜਿਉਂਦੇ ਸੀ, ਔਰ ਉਸੇ ਤਰ੍ਹਾਂ ਦੀ ਜਿਹੜੀ ਪੋਇਟਿਕ ਜ਼ਿੰਦਗੀ ਉਹਨਾਂ ਨੇ ਜਿਊਈ। ਅਤੇ ਨਵਤੇਜ ਭਾਰਤੀ ਉਹਨਾਂ ਨੂੰ ਮੈਂ ਫੋਨ ਕੀਤਾ ਸੀ, ਡਾਕਟਰ ਸਾਹਿਬ ਦੀ ਇੱਛਾ ਸੀ ਵੀ ਆਪਾਂ ਉਹਨਾਂ ਨੂੰ ਇਸ ਫੰਕਸ਼ਨ 'ਚ ਬੁਲਾ ਲਈਏ। ਉਹਨਾਂ ਦੀ ਬੜੀ ਇੱਛਾ ਸੀ ਅਤੇ ਪਰ ਸਿਹਤ ਉਹ ਕਹਿੰਦੇ ਸੀ ਮੈਨੂੰ ਇਜਾਜ਼ਤ ਨਹੀਂ ਦੇ ਰਹੀ, ਅਤੇ ਉਹ ਕਹਿੰਦੇ ਸੀ ਮੇਰੇ ਵੱਲੋਂ ਡਾਕਟਰ ਸਾਹਿਬ ਤੋਂ ਮਾਫੀ ਮੰਗ ਲੈਣਾ। ਅਤੇ ਪਰ ਇੱਕ ਗੱਲ ਉਹ ਜਿਹੜੀ ਉਹਨਾਂ ਨੇ ਗੱਲ ਕੀਤੀ, ਉਹ ਗੱਲ ਪਾਤਰ ਉਹਨਾਂ ਦੀ ਗੱਲ ਕਰਦੇ ਕਰਦੇ, ਅਤੇ ਉਹ ਵੀ ਕਿਉਂਕਿ ਉਹ ਜਨਰੇਸ਼ਨ ਉਹਨਾਂ ਦਾ ਰਿਸ਼ਤਾ ਹੋਰ ਤਰ੍ਹਾਂ ਦਾ, ਅਤੇ ਪਾਤਰ ਸਾਹਿਬ ਦੇ ਜਾਣ ਨਾਲ ਉਹਨਾਂ ਦੇ ਅੰਦਰ ਕੁਛ ਅਲੱਗ ਤਰ੍ਹਾਂ ਦੇ ਅਹਿਸਾਸ ਹੁੰਦੇ ਨੇ ਜਿਹੜੇ ਉਹਨਾਂ ਤੋਂ ਵੱਡੇ ਨੇ ਉਮਰ 'ਚ। ਅਤੇ ਅਤੇ ਉਹ ਮੈਨੂੰ ਸਮਝਾ ਰਹੇ ਸੀ ਨਵਤੇਜ ਭਾਰਤੀ, ਮੈਨੂੰ ਪੁੱਛਣ ਲੱਗ ਗਏ ਕਿ ਅੱਜ ਕੱਲ੍ਹ ਕੁਛ ਲਿਖਦਾ ਰਹਿੰਦਾ, ਕੁਛ ਚੱਲ ਰਿਹਾ? ਮੈਂ ਕਿਹਾ ਵੀ ਬਹੁਤਾ ਟਾਈਮ ਨਹੀਂ ਮਿਲਦਾ। ਅਤੇ ਉਹ ਮੈਨੂੰ ਲੱਗੇ ਕਹਿਣ ਕਿ ਦੇਖੋ, ਇਹ ਜਿਹੜੀ ਸ਼ਬਦ ਦੀ ਦਾਤ ਹੈ, ਇਹ ਬਹੁਤ ਥੋੜ੍ਹੇ ਲੋਕਾਂ ਨੂੰ ਮਿਲਦੀ ਹੈ ਅਤੇ ਇਹਦਾ ਅਪਮਾਨ ਨਹੀਂ ਕਰਨਾ ਚਾਹੀਦਾ। ਅਤੇ ਜਦੋਂ ਹੁਣ ਮੈਂ ਇਹ ਗੱਲ ਸੁਣ ਰਿਹਾ ਸੀ, ਚਲੋ ਉਹਨਾਂ ਨੇ ਭਾਵੇਂ ਮੇਰੇ ਲਈ ਕਹੀ ਇਹ ਗੱਲ, ਮੈਨੂੰ ਕਹੀ, ਪਰ ਜਿਹੜੀ ਦਾਤ ਇਹ ਪਾਤਰ ਸਾਹਿਬ ਨੂੰ ਮਿਲੀ ਹੋਈ ਸੀ, ਇਹ ਕਿੰਨੀ ਵੱਡੀ ਸੀ ਕਿ ਇਹ ਦਾਤ ਬਹੁਤ ਵਿਰਲੇ ਲੋਕਾਂ ਨੂੰ ਮਿਲਦੀ ਹੈ। ਕਈ ਵਾਰ ਸਦੀਆਂ 'ਚੋਂ ਕਿਸੇ ਕਿਸੇ ਨੂੰ ਮਿਲਦੀ ਹੈ ਕਿ ਜਿਨ੍ਹਾਂ ਨੂੰ ਸ਼ਬਦ ਦੀ ਦਾਤ ਨੇ ਕਿੱਥੋਂ ਚੁੱਕ ਕੇ ਅਤੇ ਕਿੱਥੇ ਪਹੁੰਚਾਇਆ ਅਤੇ ਕਿੰਨਾ ਮਾਣ ਸਨਮਾਨ ਉਹਨਾਂ ਨੂੰ ਮਿਲਿਆ ਅਤੇ ਕਿੱਥੇ ਉਹ। ਔਰ ਸਾਨੂੰ ਇੱਕ ਮੈਂ ਸਮਝਦਾ ਕਿ ਜਿਹੜੀ ਜੇ ਅਸੀਂ ਪਾਤਰ ਸਾਹਿਬ ਨੂੰ ਅਸਲੀ ਯਾਦ ਕਰਨਾ, ਜਾਂ ਮੈਂ ਘੱਟੋ ਘੱਟ ਮੈਂ ਆਪਣੇ ਆਪ 'ਤੇ ਇਹ ਲਾਗੂ ਕਰਦਾ ਕਿ ਅਸੀਂ ਜੋ ਇੱਥੇ ਕਰ ਰਹੇ ਹਾਂ ਜੀਵਨ 'ਚ, ਇਹਦੇ ਬਾਰੇ ਥੋੜ੍ਹਾ ਸੋਚੀਏ ਵੀ ਅਸੀਂ ਜਿਹੜੀ ਇਹ ਦੌੜ 'ਚ ਪਏ ਹੋਏ ਹਾਂ, ਕੀ ਇਹ ਦੌੜ ਦਾ ਕੋਈ ਮੀਨਿੰਗ ਹੈ ਲਾਈਫ 'ਚ ਜਾਂ ਐਵੇਂ ਅਸੀਂ ਟਾਈਮ ਖਰਾਬ ਕਰ ਰਹੇ ਹਾਂ? ਕਿਉਂਕਿ ਇੱਥੇ ਧਰਤੀ 'ਤੇ ਬੜੇ ਆਏ ਜਿਨ੍ਹਾਂ ਨੇ ਕਿਲ੍ਹੇ ਬਣਾਏ, ਵੱਡੇ ਵੱਡੇ ਕਿਲ੍ਹੇ ਬਣਾਏ, ਉਹ ਕਿਲ੍ਹਿਆਂ ਵਾਲੇ ਕਿੱਥੇ ਗਏ? ਜਿਨ੍ਹਾਂ ਨੇ ਵੱਡੇ ਵੱਡੇ ਅੰਪਾਇਰ ਖੜ੍ਹੇ ਕੀਤੇ, ਉਹ ਕਿੱਥੇ ਗਏ? ਇੱਕ ਗੁਰੂ ਗੋਬਿੰਦ ਸਿੰਘ ਦੀ ਜੀਵਨ 'ਚੋਂ ਇੱਕ ਸਾਖੀ ਆਉਂਦੀ ਹੈ ਕਿ ਬੈਠੇ ਸੀ ਗੁਰੂ ਸਾਹਿਬ, ਦੀਵਾਨ ਲੱਗਿਆ ਸੀ ਅਤੇ ਕਿਸੇ ਨੇ ਪੁੱਛਿਆ ਕਿ ਅਮਰ ਕਿਵੇਂ ਹੋ ਸਕਦੇ ਹਾਂ ਅਸੀਂ, ਜੀਵਨ 'ਚ ਕੁਛ ਇਹੋ ਜਿਹਾ ਕੀ ਕਰੀਏ ਜਿਹਦੇ ਨਾਲ ਇਨਸਾਨ ਅਮਰ ਹੋ ਜਾਏ। ਤਾਂ ਗੁਰੂ ਸਾਹਿਬ ਨੇ ਸਵਾਲ ਕੀਤਾ ਕਿ ਜਦੋਂ ਕਬੀਰ ਜੀ ਹੁੰਦੇ ਸੀ ਉਸ ਵੇਲੇ ਰਾਜਾ ਕੌਣ ਸੀ ਇੰਡੀਆ ਦਾ? ਤੇ ਕਿਸੇ ਨੂੰ ਦੀਵਾਨ 'ਚੋਂ ਯਾਦ ਨਹੀਂ ਆਇਆ। ਉਹਨਾਂ ਨੇ ਪੁੱਛਿਆ ਵੀ ਕੋਈ ਹੋਰ, ਕੋਈ ਨਾਮੀ ਬੰਦਾ, ਵੱਡਾ ਬੰਦਾ ਕੋਈ ਉਸ ਦੌਰ ਦਾ, ਕਿਸੇ ਨੂੰ ਕੋਈ ਕਿਸੇ ਦਾ ਕੋਈ ਨਾਮ ਯਾਦ ਨਹੀਂ ਆਇਆ। ਅਤੇ ਗੁਰੂ ਸਾਹਿਬ ਨੇ ਕਿਹਾ ਵੀ ਦੇਖੋ ਇਹੀ ਗੱਲ ਹੈ, ਮੇਰੇ ਖਿਆਲ ਹੈ ਸਿਕੰਦਰ ਲੋਧੀ ਸੀ ਉਸ ਵੇਲੇ ਰਾਜਾ, ਅਤੇ ਕਹਿੰਦੇ ਉਸ ਦੌਰ ਦੇ ਰਾਜੇ ਦਾ ਨਾਮ ਤੁਹਾਨੂੰ ਯਾਦ ਨਹੀਂ ਹੈ, ਪਰ ਇੱਕ ਜੁੱਤੀਆਂ ਗੰਢਣ ਵਾਲਾ ਫਕੀਰ ਆਦਮੀ, ਉਹਦਾ ਨਾਮ ਅੱਜ ਵੀ ਸਾਨੂੰ ਯਾਦ ਹੈ। ਸੋ ਪਾਤਰ ਸਾਹਿਬ ਜਿਸ ਦੌਰ 'ਚ ਹੋਏ, ਇਸ ਦੌਰ 'ਚ ਬੜੇ ਬੜੇ ਲੋਕ ਆਏ। ਅਮਰਜੀਤ ਗਰੇਵਾਲ ਉਹਨਾਂ ਨਾਲ ਮੇਰੀ ਗੱਲ ਹੋ ਰਹੀ ਸੀ ਕਿ ਪੰਜ ਵਾਰ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ, ਆਖਰੀ ਟਾਈਮ ਬੜਾ ਨਮੋਸ਼ੀ ਵਾਲਾ ਗਿਆ। ਕੈਪਟਨ ਅਮਰਿੰਦਰ ਸਿੰਘ ਦੋ ਵਾਰ ਰਹੇ, ਆਖਰੀ ਟਾਈਮ ਤੇ ਗਾਇਬ ਨੇ। ਪਰ ਇੱਕ ਫਕੀਰਾਂ ਵਾਲੀ ਜ਼ਿੰਦਗੀ ਜਿਊਣ ਵਾਲੇ ਸ਼ਾਇਰ ਪਾਤਰ, ਉਹਨਾਂ ਨੂੰ ਜਿਉਂਦੇ ਜੀ ਵੀ ਜੋ ਸਨਮਾਨ ਮਿਲਿਆ ਔਰ ਇਹ ਸਨਮਾਨ ਸਦੀਆਂ ਤੱਕ ਇਸੇ ਤਰ੍ਹਾਂ ਰਹਿਣਾ, ਇਹ ਚੀਜ਼ਾਂ ਸਾਨੂੰ ਥੋੜ੍ਹਾ ਜਿਹਾ ਇਹ ਸੋਚਣ ਲਈ ਤੇ ਮਜਬੂਰ ਕਰਦੀਆਂ ਨੇ ਕਿ ਲਾਈਫ ਮੀਨਿੰਗ ਕਿਸ ਚੀਜ਼ ਦੇ ਨੇ, ਅਸਲੀ ਮਾਇਨੇ ਕਿਸ ਚੀਜ਼ ਦੇ ਨੇ। ਸੋ ਜਿਹੜਾ ਜਿਸ ਦੌਰ 'ਚ ਅਸੀਂ ਰਹੇ ਹਾਂ, ਪਾਤਰ ਸਾਹਿਬ ਨੂੰ ਅਸੀਂ ਨੇੜਿਓਂ ਦੇਖਿਆ, ਕਿਸੇ ਨੇ ਥੋੜ੍ਹਾ ਦੇਖਿਆ, ਕਿਸੇ ਨੇ ਜ਼ਿਆਦਾ ਦੇਖਿਆ। ਸਿਰਫ ਉਹਨਾਂ ਦੀਆਂ ਗੱਲਾਂ ਕਰਨ ਨਾਲ ਮੇਰੇ ਖਿਆਲ ਪਰਪਸ ਸਰਵ ਨਹੀਂ ਹੁੰਦਾ। ਜੇ ਅਸੀਂ ਆਪ ਵੀ ਥੋੜ੍ਹਾ ਥੋੜ੍ਹਾ ਆਪਣੀ ਲਾਈਫ ਬਾਰੇ ਨਜ਼ਰ ਮਾਰੀਏ, ਘੱਟੋ ਘੱਟ ਮੈਨੂੰ ਤਾਂ ਜਿਸ ਦਿਨ ਦੇ ਉਹ ਗਏ ਨੇ ਲਗਾਤਾਰ ਇਹ ਅਹਿਸਾਸ ਹੋ ਰਿਹਾ ਕਿ ਭਾਵੇਂ ਪਾਤਰ ਸਾਹਿਬ ਆਪ ਭਰਪੂਰ ਜ਼ਿੰਦਗੀ ਜਿਉ ਕੇ ਗਏ ਨੇ, ਕਿ ਅਸੀਂ ਕਿਤੇ ਆਪਣਾ ਟਾਈਮ ਤਾਂ ਨਹੀਂ ਖਰਾਬ ਕਰ ਰਹੇ। ਕਈ ਵਾਰ ਅਸੀਂ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦਿੰਦੇ ਹਾਂ ਵੀ ਆਪਣੇ ਆਪ ਨੂੰ ਸ਼ਰਧਾਂਜਲੀ ਦੇਣ ਲੱਗ ਜਾਂਦੇ ਹਾਂ, ਆਪਣੇ ਆਪ ਨੂੰ ਪ੍ਰਮੋਟ ਕਰਨ ਦੇ ਚੱਕਰ 'ਚ ਪੈ ਜਾਂਦੇ ਹਾਂ। ਅਸਲੀ ਗੱਲ ਤਾਂ ਹੈ ਕਿ ਆਪਣੇ ਅੰਦਰ ਝਾਤੀ ਮਾਰਨੀ ਕਿ ਅਸੀਂ ਆਪਣੇ ਅੰਦਰ ਦੇਖੀਏ ਕਿ ਜਿਹੜੀ ਜ਼ਿੰਦਗੀ ਅਸੀਂ ਇੱਥੇ ਜਿਉ ਰਹੇ ਹਾਂ ਉਹ ਕਿੰਨੀ ਮਾਇਨੇ ਖੇਜ ਹੈ। ਮੈਂ ਤਾਂ ਘੱਟੋ ਘੱਟ ਆਪਣੇ ਬਾਰੇ ਇਹੀ ਸੋਚ ਰਿਹਾ, ਮੈਂ ਤਾਂ ਇਸੇ ਤਰੀਕੇ ਨਾਲ ਉਹਨਾਂ ਨੂੰ ਯਾਦ ਕਰ ਰਿਹਾ ਜਦੋਂ ਤੋਂ ਉਹ ਗਏ ਨੇ। ਸੋ ਇਹਨਾਂ ਸ਼ਬਦਾਂ ਨਾਲ ਹੀ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਸਾਰਿਆਂ ਦਾ। Thank you.